ਨਮਸਕਾਰ ਜੀ। ਸਾਫ਼ ਸਫਾਈ ਦੇ ਅਭਿਆਨ ਚ ਇਹੋ ਜਿਹਾ ਉਲਝੀ ਵੀ ਯਾਦ ਹੀ ਨਹੀਂ ਰਿਹਾ ਵੀ ਵਰਤ ਵਾਲੀ ਰੋਟੀ ਤਾਂ ਵਰਤ ਵਾਲੇ ਦਿਨਾਂ 'ਚ ਹੀ ਸਿਖਾਈ ਜਾਊ, ਉਦੋਂ ਬਾਅਦ ਬਣਾ ਕੇ ਦਿਖਾਉਣ ਦਾ ਕੀ ਫਾਇਦਾ ਹੈ। ਤੇ ਲੋ ਜੀ, ਅੱਜ ਆਪਾਂ ਬਣਾਈ ਸੀ ਸੰਘਾੜਿਆਂ ਦੇ ਆਟੇ ਵਾਲੀ ਰੋਟੀ, ਜਿਹਨੂੰ ਕਹਿ ਦਿੰਦੇ ਆ ਵਰਤ ਵਾਲੀ ਰੋਟੀ ਵੀ। ਇਹਦੇ ਵਾਸਤੇ ਲਿਆ ਸੀ ਸੰਘਾੜਿਆਂ ਦਾ ਆਟਾ, ਵਿੱਚ ਪਾਇਆ ਸੇਂਧਾ ਨਮਕ ਤੇ ਨਾਲ ਹੀ ਪਾਇਆ ਸੀ ਉਬਲਿਆ ਹੋਇਆ ਆਲੂ। ਉਬਲਿਆ ਹੋਇਆ ਆਲੂ ਤੁਸੀਂ ਚਾਹੇ ਕੱਦੂਕਸ ਕਰਕੇ ਪਾ ਲਿਓ ਤੇ ਚਾਹੇ ਖਾ ਲਿਓ ਹੱਥਾਂ ਨਾਲ ਹੀ ਮਿੱਧ ਮੁੱਧ ਕੇ। ਤੇ ਫਿਰ ਪਾਣੀ ਪਾ ਕੇ ਭੋਰਾ ਭੋਰਾ ਏਦਾਂ ਦਾ ਆਟਾ ਜਿਹਾ ਤਿਆਰ ਕਰ ਲੈਣਾ ਹੈ। ਹੁਣ ਆਪਾਂ ਲੈਣਾ ਚਕਲਾ, ਚਕਲੇ ਦੇ ਉੱਤੇ ਧੂੜਨਾ ਜਿਹੜਾ ਵਰਤ ਵਾਲਾ ਉਹੀ ਆਟਾ ਧੂੜ ਕੇ ਤੇ ਹੱਥਾਂ ਦੇ ਨਾਲ ਹੀ ਇਹਨੂੰ ਏਦਾਂ ਮਿੱਧ ਮਿੱਧ ਕੇ ਰੋਟੀ ਤਿਆਰ ਕਰਨੀ ਹੈ। ਇਹਦੇ ਵਾਸਤੇ ਆਪਾਂ ਬੇਲਣਾ ਨਹੀਂ ਯੂਜ਼ ਕਰਨਾ ਕਿਉਂਕਿ ਇਹ ਥੋੜਾ ਪਤਲਾ ਪੈ ਜਾਂਦਾ ਆਟਾ। ਤੇ ਲੋ ਜੀ, ਇਹਨੂੰ ਹੁਣ ਚੱਕਣ ਦਾ ਤਰੀਕਾ ਇਹੀ ਹੈ ਵੀ ਆਪਣਾ ਚਕਲਾ ਘੁਮਾਓ ਤੇ ਚੰਗੀ ਤਰ੍ਹਾਂ ਚੱਕ ਕੇ ਇਹਨੂੰ ਤਵੇ ਦੇ ਉੱਤੇ ਪਾ ਦਿਓ। ਤੇ ਲੋ ਜੀ, ਹੁਣ ਦੋਨੇ ਪਾਸੋਂ ਇਹਨੂੰ ਦੋਨੋਂ ਪਾਸੋਂ ਸੇਕ ਲੈਣਾ ਚੰਗੀ ਤਰ੍ਹਾਂ। ਦੇਸੀ ਘਿਓ ਲਾ ਕੇ ਸੇਕ ਲਿਓ ਤੇ ਬੜਾ ਸਵਾਦ ਆਊਗਾ। ਤੇ ਲੋ ਜੀ, ਸੇਕ ਸੂਕ ਕੇ ਆਪਣੀ ਰੋਟੀ ਹੋ ਜਾਣੀ ਹੈ ਤਿਆਰ। ਤੇ ਇੱਕ ਗੱਲ ਹੋਰ, ਇਹ ਆਟਾ ਓਨਾ ਕੁ ਗੁੰਨਿਓ ਜਿੰਨੀ ਕੁ ਤੁਸੀਂ ਰੋਟੀ ਖਾਣੀ ਹੈ, ਕਿਉਂਕਿ ਇਹ ਸਵੇਰ ਦਾ ਆਟਾ ਗੁੰਨਿਆ ਦੁਪਹਿਰ ਨੂੰ ਕੰਮ ਨਹੀਂ ਆਣਾ ਕਿਉਂਕਿ ਪਤਲਾ ਪੈ ਜਾਂਦਾ। ਤੇ ਲੋ ਜੀ, ਰੋਟੀ ਆਪਣੀ ਬਣ ਕੇ ਤਿਆਰ ਹੈ। ਸਬਜ਼ੀ ਦੀ ਰੈਸਿਪੀ ਆਪਾਂ ਕੱਲ ਪਾਵਾਂਗੇ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।